ਪਿੱਛੇ ਹੋ ਯਾਰ।
ਅੰਮ੍ਰਿਤਸਰ ਹਲਕਾ ਅਟਾਰੀ ਵਿਖੇ ਗ੍ਰਾਮ ਪੰਚਾਇਤ ਢੀਂਗਰਾ ਕਲੋਨੀ, ਰਾਮਤੀਰਥ ਰੋਡ, ਅੰਮ੍ਰਿਤਸਰ ਦੇ ਲੋਕਾਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਸੀ ਭਾਈਚਾਰਕ ਸਾਂਝ ਦੀਆਂ ਤੰਦਾਂ ਨੂੰ ਹੋਰ ਮਜ਼ਬੂਤ ਕਰਦੇ ਹੋਏ ਸਰਬਸੰਮਤੀ ਦੇ ਨਾਲ ਪੰਚਾਇਤ ਦੀ ਚੋਣ ਕੀਤੀ ਗਈ। ਇਸ ਮੌਕੇ ਤੇ ਚੁਣੀ ਗਈ ਪੰਚਾਇਤ ਵੱਲੋਂ ਕਿਸੇ ਵੀ ਪਾਰਟੀ ਦਾ ਸਹਿਯੋਗ ਨਹੀਂ ਕੀਤਾ ਗਿਆ। ਉੱਥੇ ਹੀ ਸਰਬਸੰਮਤੀ ਨਾਲ ਚੁਣੇ ਗਏ ਸਰਪੰਚ ਅਤੇ ਮੈਂਬਰ ਪੰਚਾਇਤਾਂ ਨੂੰ ਪਿੰਡ ਦੇ ਲੋਕਾਂ ਵੱਲੋਂ ਸਨਮਾਨਿਤ ਕੀਤਾ ਗਿਆ ਅਤੇ ਵਧਾਈ ਦਿੱਤੀ ਗਈ। ਇਸ ਮੌਕੇ ਤੇ ਸਰਬਸੰਮਤੀ ਨਾਲ ਚੁਣੇ ਗਏ ਪੰਜਾਬ ਪੁਲਿਸ ਦੇ ਸੇਵਾ ਮੁਕਤ ਸਰਪੰਚ ਜਗਜੀਵਨ ਸਿੰਘ, ਪੰਚ ਜਤਿੰਦਰ ਕੁਮਾਰ, ਬੂਰਾ ਸਿੰਘ, ਹੀਰਾ ਸਿੰਘ, ਅਮਰੀਕ ਸਿੰਘ, ਕੁਲਦੀਪ ਕੌਰ ਨੇ ਕਿਹਾ ਕਿ ਉਹ ਪਿੰਡ ਦੇ ਲੋਕਾਂ ਦਾ ਧੰਨਵਾਦ ਕਰਦੇ ਹਨ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਉਹਨਾਂ ਨੂੰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ ਗਿਆ। ਉਹਨਾਂ ਨੇ ਕਿਹਾ ਕਿ ਪਿੰਡ ਦੇ ਵਿਕਾਸ ਲਈ ਉਹ ਦਿਨ ਰਾਤ ਮਿਹਨਤ ਕਰਨਗੇ। ਉਹਨਾਂ ਨੇ ਕਿਹਾ ਕਿ ਪਿੰਡ ਦੇ ਵਿਕਾਸ ਲਈ ਪਿੰਡ ਦੇ ਲੋਕਾਂ ਨੂੰ ਨਾਲ ਲੈ ਕੇ ਉਹ ਕੰਮ ਕਰਨਗੇ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪਿੰਡ ਵਿੱਚ ਬਹੁਤ ਸਾਰਾ ਵਿਕਾਸ ਹੋਣ ਵਾਲਾ ਹੈ, ਜਿਵੇਂ ਕਿ ਸਕੂਲ, ਗਰਾਊਂਡ ਅਤੇ ਸ਼ਮਸ਼ਾਨ ਘਾਟ ਬਣਨ ਵਾਲੇ ਹਨ। ਉਹਨਾਂ ਨੇ ਕਿਹਾ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਿੰਡ ਦੇ ਲੋਕਾਂ ਲਈ ਕੰਮ ਕੀਤੇ ਜਾਣਗੇ।
ਮੈਂ ਢੀਂਗਰਾ ਕਲੋਨੀ ਦਾ ਨਿਵਾਸੀ ਸਰਪੰਚ ਸਰਦਾਰ ਜਗਜੀਵਨ ਸਿੰਘ, ਜਿਨ੍ਹਾਂ ਨੂੰ ਕਿ ਸਾਰੇ ਢੀਂਗਰਾ ਕਲੋਨੀ ਵਾਸੀਆਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਚੁਣਿਆ। ਮੈਂ ਇਹਨਾਂ ਦੀ ਹਰ ਹਰ ਇੱਕ ਗੱਲ ਤੇ ਪੂਰਾ ਉਤਰਾਂਗਾ ਤੇ ਪੂਰੀ ਇਮਾਨਦਾਰੀ ਨਾਲ ਆਪਣਾ ਕੰਮ ਕਰਾਂਗਾ। ਵਿਕਾਸ ਪੱਖੋਂ ਸਰ ਫਿਰ ਇਹ ਪਹਿਲੇ ਜੋ ਪੰਚਾਇਤਾਂ ਰਹੀਆਂ, ਕੁਝ ਉਹਨਾਂ ਦਾ ਲਾ ਲਓ, ਕੁਝ ਆਪਣੇ ਲੀਡਰਾਂ ਦਾ ਲਾ ਲਓ, ਪਰ ਆਪਾਂ ਨੂੰ ਹੁਣ ਇਹੋ ਜਿਹੇ ਬੰਦੇ ਅੱਗੇ ਆਏ ਆ ਜਿਹੜੇ ਸਾਡੇ ਨਾਲ ਬਹੁਤ ਸਹੀ ਤਰੀਕੇ ਨਾਲ ਚੱਲਣਗੇ ਤੇ ਆਪਾਂ ਇਹ ਨਸ਼ੇ ਦਾ ਮੁੱਦਾ ਵੀ ਤੇ ਵਿਕਾਸ ਦਾ ਵੀ ਦੋਵੇਂ ਹੱਲ ਕਰਾਂਗੇ ਜੀ। ਹਾਂਜੀ, ਪੂਰੇ ਤਨਦੇਹੀ ਨਾਲ ਕੀਤਾ ਜਾਵੇਗਾ ਜੀ।
ਨਹੀਂ ਸਰ, ਫਿਰ ਉਹ ਜਿਹੜਾ ਦੋ ਕਰੋੜ ਲਾ ਕੇ ਸਰਪੰਚ ਬਣੇਗਾ ਤੇ ਉਹ ਤਾਂ ਤੁਸੀਂ ਸਿਆਣੇ ਜੇ, ਫਿਰ ਉਹ ਫਿਰ ਆਪਣਾ ਹੀ ਪਹਿਲੋਂ ਕੰਮ ਕਰੂਗਾ, ਫਿਰ ਉਹ ਜਨਤਾ ਦਾ ਨਹੀਂ ਕਰ ਸਕਦਾ ਜੀ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੂੰ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ, ਤੇ ਮੈਂ ਇਹਨਾਂ ਦੀ ਹਰ ਇੱਕ ਮੰਗ ਤੇ ਪੂਰਾ ਉਤਰਾਂਗਾ ਜੀ।
ਦੇਖਿਆ ਜਾਵੇ ਕਲੋਨੀ ਦੇ ਵਿੱਚ ਤੁਹਾਡਾ ਨਸ਼ਾ ਲੈ ਕੇ ਸਭ ਤੋਂ ਵੱਡਾ ਮੁੱਦਾ ਵਾ, ਕਿ ਬਦਨਾਮ ਹੋਈ ਪਈ ਕਲੋਨੀ, ਕੀ ਲੱਗਦਾ ਇਹਦਾ ਸਵਾਰ ਪਾਓ ਤੁਸੀਂ ਇਸ ਟਾਈਮ?
ਹਾਂਜੀ। ਹਾਂਜੀ, ਇਹ ਆਪਾਂ ਲੀਡਰਾਂ ਤੱਕ ਵੀ ਪਹੁੰਚ ਕਰਾਂਗੇ ਜਿਨ੍ਹਾਂ ਨੇ ਇੰਨੀ ਢਿੱਲ ਕਰ ਛੱਡੀ ਅਜੇ ਤੱਕ। ਹੁਣ ਇਹੋ ਜਿਹੀ ਟੀਮ ਅੱਗੇ ਆਈ ਆ, ਇਹਨਾਂ ਨੂੰ ਅਸੀਂ ਹਰ ਤਰੀਕੇ ਹੱਲ ਕਰਨ ਦਾ ਯਤਨ ਕਰਾਂਗੇ ਜੀ। ਅਸੀਂ ਚੌਵੀ ਘੰਟੇ ਹਰ ਵੇਲੇ ਹਾਜ਼ਰ ਰਹਾਂਗੇ ਜੀ ਤੇ ਹਾਜ਼ਰ ਰਹਿ ਕੇ ਜਨਤਾ ਦਾ ਕੰਮ ਕਰਾਂਗੇ, ਫੇਰ ਸਾਨੂੰ ਸੰਗਤ ਚੰਗਾ ਸਮਝੇਗੀ।
ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ। ਸੋ ਪਹਿਲੋਂ ਤੇ ਸਾਰੀ ਇਹ ਢੀਂਗਰਾ ਕਲੋਨੀ ਵਧਾਈ ਦੀ ਪਾਤਰ ਆ ਕਿ ਜਿਨ੍ਹਾਂ ਨੇ ਸਰਬਸੰਮਤੀ ਦੇ ਨਾਲ ਸਾਡੇ ਸਰਦਾਰ ਜਗਜੀਵਨ ਸਿੰਘ ਹੁਣਾਂ ਨੂੰ ਸਰਪੰਚ ਚੁਣਿਆ ਵਾ। ਠੀਕ ਹੈ ਜੀ। ਆਪਣਾ ਸਾਡੇ ਬਹੁਤ ਸਾਰੇ ਮੁੱਦੇ ਇੱਥੇ ਇੱਥੇ ਕਿਉਂਕਿ ਨਸ਼ੇ ਦਾ ਮੁੱਦਾ ਬਹੁਤ ਵੱਡਾ ਸੀ, ਸਾਡੇ ਗਲੀਆਂ ਨਾਲੀਆਂ ਹੈਗਾ ਉਹ ਵੀ ਮੁੱਦਾ, ਪਰ ਗਲੀਆਂ ਨਾਲੀਆਂ ਨੂੰ ਉੱਪਰ ਉੱਠ ਕੇ ਸਾਡੇ ਇੱਥੇ ਨਸ਼ੇ ਦਾ ਮੁੱਦਾ, ਜਿਹਦੇ ਕਰਕੇ ਸਾਰੇ ਪਿੰਡ ਨੇ ਸਹਿਮਤੀ ਦੇ ਨਾਲ ਇਹ ਇਹਨਾਂ ਨੂੰ ਸਰਪੰਚ ਚੁਣਿਆ ਵਾ ਤੇ ਸਾਰਿਆਂ ਨੇ ਇਹ ਕਿਹਾ ਕਿ ਸਰਪੰਚ ਇਹ ਨਹੀਂ, ਸਰਪੰਚ ਸਾਰੀ ਇਹ ਢੀਂਗਰਾ ਕਲੋਨੀ ਬਣੀ ਆ। ਸੋ ਮੈਂ ਸਾਰਿਆਂ ਨੂੰ, ਢੀਂਗਰਾ ਕਲੋਨੀ ਦੇ ਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਹਾਂਜੀ ਬਿਲਕੁਲ, ਗੱਲ ਪਤਾ ਕੀ ਆ ਕਿ ਧੜੇਬਾਜ਼ੀਆਂ ਜਿਹੜੀਆਂ ਨਾ, ਇਹ ਬਹੁਤ ਵਧੀਆ ਲੋਕਾਂ ਨੇ ਜਿਹੜੀ ਸੋਚ ਬਣਾਈ ਆ ਕਿ ਸਰਬਸੰਮਤੀ ਨਾਲ। ਹੁਣ ਵੇਖੋ, ਇੱਕ ਘੱਟੋ ਘੱਟ ਇੱਕ ਸਰਪੰਚੀ ਤੇ ਆਮ ਪੰਦਰਾਂ ਲੱਖ ਰੁਪਈਆ, ਬਿਲਕੁਲ ਜਿਹੜਾ ਸਭ ਤੋਂ ਛੋਟੇ ਲੈਵਲ ਤੇ ਪੰਦਰਾਂ ਲੱਖ ਰੁਪਈਆ ਲੱਗਦਾ ਹਨਾ। ਸੋ ਜਿਹੜਾ ਢੀਂਗਰਾ ਕਲੋਨੀ ਨੇ ਫੈਸਲਾ ਲਿਆ ਕਿ ਕੋਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਇਹ ਕੋਈ ਪਾਰਟੀ ਬਾਜੀ ਨਹੀਂ, ਕਿਸੇ ਪਾਰਟੀ ਬਾਜੀ ਨੇ ਸਰਪੰਚ ਨਹੀਂ ਚੁਣਿਆ, ਇਹ ਚੁਣਿਆ ਟੀ ਕਲੋਨੀ ਵਾਸੀਆਂ ਨੇ। ਠੀਕ ਹੈ ਜੀ। ਤੇ ਇਸ ਕਰਕੇ ਆਪਣਾ ਇਹ ਜਿਹੜਾ ਹੈਗਾ ਵਾ ਸਰਬਸੰਮਤੀ ਦੇ ਨਾਲ। ਦੂਜੀ ਗੱਲ ਇਹ ਵਾਕਿਆ ਹੀ ਕਿ ਜਿਹੜਾ ਅੱਜ ਤਕਰੀਬਨ ਮੇਰੇ ਖਿਆਲ ਨਾਲ ਸਾਡੇ ਅਟਾਰੀ ਹਲਕੇ ਦੇ ਵਿੱਚ ਇਹ ਅੱਠਵੀਂ ਤੋਂ ਦਸਵੀਂ ਸਰਬਸੰਮਤੀ ਹੋਊਗੀ। ਬਿਲਕੁਲ ਜੀ। ਹੁਣ ਜਿਵੇਂ ਉਹ ਹੈਗਾ ਵਾ ਗੁਰਦਾਸਪੁਰ ਹਲਕੇ ਦਾ ਪਿੰਡ, ਉੱਥੇ ਦੋ ਕਰੋੜ ਦੀ ਬੋਲੀ ਚੱਲ ਗਈ ਆ ਸਰਪੰਚੀ ਦੀ। ਉਹ ਮੇਰੇ ਹਿਸਾਬ ਨਾਲ ਇੱਕ ਮੂਰਖਤਾ ਵਾ, ਬਹੁਤ ਵੱਡੀ ਮੂਰਖਤਾ ਵਾ। ਕਿਉਂਕਿ ਦੂਜੀ ਗੱਲ ਜਿਹੜੀ ਸਰਪੰਚੀ ਹੁੰਦੀ ਆ ਨਾ, ਇਹ ਕਿਸੇ ਪਾਰਟੀ ਨੂੰ ਨਹੀਂ ਚੁਣਿਆ ਜਾਂਦਾ, ਇਹ ਚੁਣਿਆ ਜਾਂਦਾ ਵਾ ਪਿੰਡ ਦਾ ਇੱਕ ਜਿਹਨੂੰ ਆਪਾਂ ਪਸੰਦ ਕਰਦੇ ਆ, ਇੱਕ ਜਿਹੜਾ ਸਾਨੂੰ ਲੱਗਦਾ ਕਿ ਇੱਕ ਚੰਗਾ ਇਨਸਾਨ ਆ, ਉਹ ਚੁਣਿਆ ਜਾਂਦਾ। ਇੱਥੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਐਮ ਐਲ ਏ ਐਮ ਪੀ ਇਲੈਕਸ਼ਨਾਂ ਤੋਂ ਇਹ ਇਲੈਕਸ਼ਨ ਬਹੁਤ ਵੱਖਰੀ ਹੁੰਦੀ ਆ ਤੇ ਇਹ ਔਖੀ ਵੀ ਬੜੀ ਹੁੰਦੀ ਆ, ਕਿਉਂਕਿ ਇਹਦੇ ਵਿੱਚ ਪਤਾ ਨਹੀਂ ਕਿੰਨੇ ਕਿੱਧਰ ਨੂੰ ਚੱਲ ਜਾਣਾ ਹੁੰਦਾ, ਕਿਉਂਕਿ ਸਾਰਿਆਂ ਦੀਆਂ ਆਪਸੀ ਸਾਂਝਾਂ ਹੁੰਦੀਆਂ। ਬਿਲਕੁਲ ਹਾਂਜੀ, ਬਿਲਕੁਲ ਸੱਚਾਈ ਆ ਜੀ। ਮੁੱਛ ਦਾ ਸਵਾਲ ਫਿਰ ਇਹ ਹੁੰਦਾ ਨਾ, ਜਦੋਂ ਆਪਾਂ ਹੁੰਦਾ ਕਿ ਮੈਂ ਨੀਵਾਂ ਨਾ ਹੋ ਜਾਂ ਕਿਤੇ, ਜਦੋਂ ਦੋ ਜਾਣੇ ਹੁਣ ਦੋ ਭਲਵਾਨ ਖੜੇ ਆ, ਜਿੱਤੂਗਾ ਤੇ ਇੱਕ ਹੀ, ਪਰ ਉਹਨਾਂ ਨੇ ਆਪਣਾ ਉਹ ਵਾਹ ਲਾਉਣੀ ਹੁੰਦੀ ਆ ਹਰ ਇੱਕ ਨੇ ਵੀ ਉੱਥੋਂ ਤੱਕ ਜਿੱਥੋਂ ਤੱਕ ਹੋ ਸਕਦਾ, ਕੋਈ ਆਪਣਾ ਘਰ ਵੀ ਦਾਅ ਤੇ ਲਾ ਦਿੰਦੇ, ਕਈ ਕੁਛ ਹੁੰਦਾ ਸਰਪੰਚੀ ਦੇ ਵਿੱਚ। ਜਦ ਕਿ ਸਰਪੰਚੀ ਮੈਂ ਸਮਝਦਾ M L A M P election ਨਾਲੋਂ ਔਖੀ ਆ। ਹਾਂਜੀ।